ਅੰਮ੍ਰਿਤਸਰ ਮਜੀਠਾ ਰੋਡ ਸਥਿਤ ਹਰੀ ਮੰਦਰ ਵਿਖੇ ਅੱਜ ਨਵ ਨਿਰਮਾਣ ਸੋਸਾਇਟੀ ਵੱਲੋਂ ਅੱਖਾਂ ਦਾ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਸੋਸਾਇਟੀ ਦੇ ਚੇਅਰਮੈਨ ਅਰੁਣ ਮਹਾਜਨ ਦੀ ਅਗਵਾਈ ਹੇਠ ਹੋਏ ਇਸ ਕੈਂਪ ਨੂੰ ਏਐਸਜੀ ਹਸਪਤਾਲ ਅਤੇ ਨਿਊ ਲਾਈਫ ਹਸਪਤਾਲ ਦਾ ਸਹਿਯੋਗ ਮਿਲਿਆ। ਕੈਂਪ ਦੌਰਾਨ ਲੋਕਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ ਅਤੇ ਡਾਕਟਰਾਂ ਦੀ ਵਿਸ਼ੇਸ਼ ਟੀਮ ਵੱਲੋਂ ਹੋਰ ਵੀ ਕਈ ਤਰ੍ਹਾਂ ਦੇ ਮੈਡੀਕਲ ਟੈਸਟ ਕੀਤੇ ਗਏ। ਦਰਜਨਾਂ ਲੋਕਾਂ ਨੂੰ ਮੁਫਤ ਐਨਕਾਂ ਵੀ ਵੰਡੀਆਂ ਗਈਆਂ। ਚੇਅਰਮੈਨ ਅਰੁਣ ਮਹਾਜਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਨਵ ਨਿਰਮਾਣ ਸੋਸਾਇਟੀ ਹਰ ਸਾਲ ਇੰਜ ਦੇ ਕਈ ਕੈਂਪ ਲਗਾਉਂਦੀ ਆਈ ਹੈ, ਜਿਵੇਂ ਕਿ ਖੂਨਦਾਨ ਕੈਂਪ, ਪੂਰੀ ਬਾਡੀ ਦਾ ਚੈੱਕਅਪ, ਸ਼ੂਗਰ ਟੈਸਟ ਆਦਿ। ਇਸ ਮੌਕੇ ਲੋਕਾਂ ਲਈ ਠੰਡਾ ਪਾਣੀ, ਜੂਸ, ਫਲ ਅਤੇ ਹੋਰ ਰੈਫਰੈਸ਼ਮੈਂਟ ਦੀ ਵਿਵਸਥਾ ਵੀ ਕੀਤੀ ਗਈ ਸੀ। ਕੈਂਪ ਦੌਰਾਨ ਵੱਖ-ਵੱਖ ਸੋਸਾਇਟੀਆਂ ਦੇ ਅਹੁਦੇਦਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੈਡੀਕਲ ਕੈਂਪ ਵਿੱਚ ਟ੍ਰੈਫਿਕ ਇੰਸਪੈਕਟਰ ਅਮਰਜੀਤ ਸਿੰਘ ਅਤੇ ਸਬ ਇੰਸਪੈਕਟਰ ਜਸਪਾਲ ਸਿੰਘ ਨੇ ਵੀ ਆਪਣੀ ਮੌਜੂਦਗੀ ਦਰਜ ਕਰਵਾਈ ਅਤੇ ਟੈਸਟ ਕਰਵਾਏ। ਮੌਕੇ ਤੇ ਕਮਲ ਪਹਿਲਵਾਨ, ਰਾਜੇਸ਼ ਗਾਂਧੀ, ਅਸ਼ਵਨੀ ਪੱਪੂ, ਹੀਰਾ ਸੰਧੂ, ਸਚਿਨ ਭਗਤ, ਸਾਹਿਲ ਭਾਟੀਆ, ਵਰੁਣ ਭਾਟੀਆ, ਵਿਕਾਸ ਸ਼ਰਮਾ, ਏਐਸਆਈ ਪਵਨ ਆਦਿ ਉੱਚੇ ਚਿਹਰੇ ਵੀ ਸ਼ਾਮਿਲ ਹੋਏ। ਮੁੱਖ ਮਹਿਮਾਨਾਂ ਦਾ ਸਵਾਗਤ ਚੇਅਰਮੈਨ ਅਰੁਣ ਮਹਾਜਨ, ਵਾਈਸ ਚੇਅਰਮੈਨ ਕੇਸ਼ਵ ਮਹਾਜਨ ਅਤੇ ਅਕਸ਼ੇ ਵੱਲੋਂ ਕੀਤਾ ਗਿਆ।
ਮੇਰਾ ਨਾਮ ਅਕਸ਼ੀ ਹੈ ਜੀ, ਮਜੀਠਾ ਰੋਡ। ਅੱਜ ਸਾਡੀ ਐਨਜੀਓ ਨਵ ਨਿਰਮਾਣ ਸੋਸਾਇਟੀ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਫ੍ਰੀ ਬੀਪੀ, ਸ਼ੂਗਰ ਅਤੇ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਹੋ ਰਿਹਾ ਤੇ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਹੈ, ਉਹਨਾਂ ਨੂੰ ਫ੍ਰੀ ਦਵਾਈਆਂ ਵੰਡੀ ਜਾ ਰਹੀ ਹੈ, ਠੀਕ ਹੈ, ਅਤੇ ਜਿਹਦੀ ਕਿਸੇ ਦੀ ਨਿਗਾਹ ਘੱਟ ਹੈ, ਉਹਨੂੰ ਫ੍ਰੀ ਐਨਕਾਂ ਵੰਡੀ ਜਾ ਰਹੀ ਹੈ। ਸਾਡੀ ਐਨਜੀਓ ਹਰ ਅਹ ਸਾਡੀ ਐਨਜੀਓ ਹਰ ਮਹੀਨੇ ਅਹ ਹਰ ਹਫਤੇ 'ਚ ਫ੍ਰੀ ਮੈਡੀਕਲ ਕੈਂਪ ਲਗਾਉਂਦੀ ਹੈ ਤੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਸਮਾਜ ਸੇਵਾ ਵਿੱਚ ਹਿੱਸਾ ਲਓ। ਅੱਜ ਕੀ ਸਾਡੇ ਨਾਲ ਅਹ ਸਾਡੇ ਵੱਡੇ ਭਰਾ ਸਾਹਿਲ ਭਾਈ ਭਾਜੀਆ ਸਾਹਿਬ, ਕੇਸ਼ਵ ਭਾਈ, ਅਹ ਵਿਕਾਸ ਭਾਜੀ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਕੀਮਤੀ ਕੈਂਪ ਵਿੱਚ ਆਏ ਨੇ। ਤੇ ਮੈਂ ਸਾਰਿਆਂ ਨੂੰ ਇੱਕੋ ਬੇਨਤੀ ਕਰਾਂਗਾ ਕਿ ਨਸ਼ਿਆਂ ਨੂੰ ਤਿਆਗ ਕੇ ਚੰਗੇ ਸਮਾਜ ਸੇਵਾ, ਭਲਾਈ ਸੇਵਾ ਵਿੱਚ ਹਿੱਸਾ ਲਓ ਅਤੇ ਵੱਧ ਚੜ੍ਹ ਕੇ ਸਮਾਜ ਸੇਵਾ ਦਾ ਸਮਾਜ ਸੇਵਾ ਕਰੋ ਅਤੇ ਲੋਕਾਂ ਨੂੰ ਅੱਗੇ ਆਉਣ ਲਈ ਪ੍ਰੇਰਿਤ ਕਰੋ। ਤੇ ਮੈਂ ਇੱਕੋ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਨੌਜਵਾਨਾਂ ਨੂੰ ਵੀ ਖੇਡਾਂ ਵੱਲ ਧਿਆਨ ਦਿਓ, ਅਹ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦਿਓ, ਨਸ਼ਿਆਂ ਤੋਂ ਤਿਆਗੋ। ਧੰਨਵਾਦ।
ਮੈਂ ਅਰੁਣ ਮਹਾਜਨ, ਚੇਅਰਮੈਨ ਐਨਜੀਓ ਨਵ ਨਿਰਮਾਣ ਸੋਸਾਇਟੀ ਦਾ। ਅਸੀਂ ਕਈ ਪਿਛਲੇ ਕਈ ਸਾਲਾਂ ਤੋਂ ਅਸੀਂ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਹਰ ਮਹੀਨੇ ਔਰ ਕਈ ਵਾਰੀ ਤੇ ਮਹੀਨੇ ਵੀ ਦੋ ਵਾਰੀ ਵੀ ਅਸੀਂ ਕੈਂਪ ਲਾਉਂਦੇ ਹਾਂ ਔਰ ਹਰ ਤਿੰਨ ਮਹੀਨੇ ਦੇ ਬਾਅਦ ਅਸੀਂ ਖੂਨਦਾਨ ਕੈਂਪ ਲਾਉਂਦੇ ਹਾਂ। ਅਸੀਂ ਕੈਂਪ ਦੇ ਵਿੱਚ free E C G, sugar, blood pressure check ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਕੰਪਿਊਟਰ ਮਸ਼ੀਨਾਂ ਦੇ ਨਾਲ ਅੱਖਾਂ ਚੈੱਕ ਕਰਕੇ ਅਸੀਂ ਹਰ ਜਿਹੜੇ ਲੋੜਵੰਦ ਬੰਦੇ ਆ ਜੋ ਉਹਨਾਂ ਨੂੰ ਐਨਕਾਂ ਦੇ ਰਹੇ ਹੈਗੇ ਆ। ਔਰ ਜਿਹੜੇ ਲੋੜਵੰਦ ਬੰਦੇ ਆ, ਉਹਨਾਂ ਦੇ ਅਸੀਂ ਬਹੁਤ ਜ਼ਿਆਦਾ ਜਿਹੜੇ ਅਸੀਂ ਸ- ਸਮਝਦੇ ਕਿ ਲੋੜਵੰਦ ਆ, ਉਹਨਾਂ ਦੇ ਅਸੀਂ ਫ੍ਰੀ ਆਪਰੇਸ਼ਨ ਵੀ ਕਰਵਾਉਂਦੇ ਆ। ਉਹ ਜਿਹੜੇ ਬੰਦੇ ਕੈਂਪ ਵਿੱਚ ਆਏ ਆ, ਜਿਹੜੇ ਪੈਸੇ ਖਰਚ ਸਕਦੇ ਆ, ਸਿਰਫ ਉਹਨਾਂ ਦਾ ਹੀ ਦੋ ਹਜ਼ਾਰ ਰੁਪਏ ਵਿੱਚ ਅਸੀਂ ਉਹਨਾਂ ਦਾ ਇਹ ਚਿੱਟੇ ਮੋਤੀਏ ਦਾ ਫ੍ਰੀ ਆਪਰੇਸ਼ਨ ਕਰਵਾ ਰਹੇ ਹੈਗੇ ਆ। ਔਰ ਮੈਂ ਆਪਣੀ ਸਾਰੀ ਐਨਜੀਓ ਦੀ ਔਰ ਹੋਰ ਵੀ ਜਿਹੜੀਆਂ ਸਾਡੀਆਂ ਸਮਾਜਿਕ ਸੰਗਠਨ ਹੈ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਕੰਮ ਕਰਦੇ ਹਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਮੈਨੂੰ ਆਸ਼ਾ ਕਿ ਮੇਰੀ ਜਿਹੜੀ ਟੀਮ ਹੈ, ਅੱਗੇ ਵੀ ਇਸੇ ਤਰ੍ਹਾਂ ਸਹਿਯੋਗ ਕਰਦੀ ਰਹੇਗੀ, ਲੋਕਾਂ ਦੀ ਸੇਵਾ ਕਰਦੇ ਰਹਾਂਗੇ।
ਇਹ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਕੇਸ਼ਵ ਮਹਾਜਨ ਜੀ ਨੇ, ਅਰੁਣ ਮਹਾਜਨ ਜੀ, ਇਹ ਨਵ ਨਿਰਮਾਣ ਸੋਸਾਇਟੀ ਜੀ ਦੇ ਸਾਰੇ ਸਹਿਯੋਗ ਦੇ ਨਾਲ ਕੇਸ਼ਵ ਮਹਾਜਨ ਜੀ ਹੋ ਗਏ ਆ, ਕਮਲ ਕਿਸ਼ੋਰ ਪਹਿਲਵਾਨ, ਅਸ਼ੇਸ਼ ਗਾਂਧੀ ਜੀ, ਅਸ਼ਵਨੀ ਕਪੂਰ ਜੀ ਤੇ ਗੁਰਦਿਆਲ ਗੁਰਦਿਆਲ ਸਿੰਘ ਜੀ, ਇਹ ਸਾਰੇ ਜਿਹੜੇ ਅਕਸ਼ੇ ਮਜੀਠਾ ਰੋਡ, ਸਾਰਿਆਂ ਦੇ ਸਹਿਯੋਗ ਨਾਲ ਇਹਨਾਂ ਨੇ ਮੈਡੀਕਲ ਕੈਂਪ, ਅੱਖਾਂ ਦਾ ਚੈੱਕਅਪ ਕੈਂਪ ਲਗਾਇਆ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ। ਇਸ ਕੈਂਪ ਦੇ ਵਿੱਚ ਸਾਡੇ ਮਾਨਯੋਗ ਏਡੀਸੀਪੀ ਸਾਹਿਬ ਨੇ ਆਉਣਾ ਸੀ, ਮੈਡਮ ਅਮਨਦੀਪ ਅਮਨਜੋਤ ਅਮਨ ਅਮਨਦੀਪ ਕੌਰ ਜੀ ਨੇ, ਲੇਕਿਨ ਉਹ ਕੁਛ ਤੁਹਾਨੂੰ ਪਤਾ ਘੱਲੂਘਾਰੇ ਕਰਕੇ ਅਰਜੈਂਟ ਕੋਈ ਮੀਟਿੰਗ ਆ ਗਈ, ਉਹਨਾਂ ਦਾ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਇਹਨਾਂ ਨੌਜਵਾਨਾਂ ਦਾ ਉਤਸ਼ਾਹ ਦੇਖ ਕੇ ਕਿੱਦਾਂ ਦਾ ਲੱਗਿਆ?
ਦੇਖੋ ਜੀ, ਬਹੁਤ ਵਧੀਆ ਲੱਗਾ। ਇਸ ਸਮਾਜ ਦੇ ਵਿੱਚ ਹੁਣ ਸਾਨੂੰ ਜ਼ਰੂਰਤ ਹੈ ਸਾਡੇ ਨੌਜਵਾਨ ਪੀੜ੍ਹੀ ਔਰ ਸਾਡੇ ਵੱਡੇ। ਹੁਣ ਇਸ ਕੈਂਪ ਦੇ ਵਿੱਚ ਸਾਡੇ ਵੱਡੇ ਵੀ ਆਏ ਆ ਤੇ ਨੌਜਵਾਨ ਵੀ ਆਏ ਆ, ਔਰ ਜਿਹੜੇ ਸਾਡੇ ਵੱਡੇ ਆ ਉਹ ਨਾਲ ਨੌਜਵਾਨ, ਇੱਕ ਸਿਆਣਾ ਬੰਦਾ ਯਾਨੀ ਬਜ਼ੁਰਗ, ਇੱਕ ਨੌਜਵਾਨ, ਇਹ ਦੋਵਾਂ ਦੀ ਟੀਮ ਜੋੜੀ ਚੱਲੇਗੀ ਤੇ ਸਾਡਾ ਜਿਹੜਾ ਸਮਾਜ ਥੋੜਾ ਅੱਗੇ ਵਧੂ, ਕਿਉਂਕਿ ਨੌਜਵਾਨਾਂ ਕੋਲ ਪ੍ਰੈਕਟੀਕਲ ਹੈ ਨਹੀਂ, ਤਜਰਬਾ ਹੈ। ਉਹਨਾਂ ਜੋ ਆਪਣੇ ਵੱਡਿਆਂ ਤੋਂ ਉਹਨਾਂ ਦੀ ਆਗਿਆ ਦਾ ਪਾਲਣ ਕਰਨ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ, ਤੇ ਜਿਹੜਾ ਸਮਾਜ ਦੇ ਵਿੱਚ ਜਿਹੜੀ ਇਹ ਨਸ਼ੇ ਦੀ ਕੁਰੀਤੀ ਜਿਹੜੀ ਚੱਲਦੀ ਸੀ, ਇਹ ਖਤਮ ਹੋ ਗਈ।
ਇਹ ਨੌਜਵਾਨ ਦਿਨ ਰਾਤ ਨਸ਼ੇ ਦੇ ਵਿਰੁੱਧ ਜੰਗ ਵੀ ਕਰ ਰਹੇ ਆ। ਦੇਖਿਆ ਕਿ ਅਕਸਰ ਇਹ ਕੈਂਪ ਲਗਾਉਂਦੇ ਰਹਿੰਦੇ ਆ ਨਸ਼ਾ ਵਿਰੁੱਧ ਦੇ। ਅੱਜ ਜਿਹੜਾ ਇਹਨਾਂ ਵੱਲੋਂ ਮੈਡੀਕਲ ਕੈਂਪ, ਅੱਖਾਂ ਦਾ ਕੈਂਪ ਲਗਾਇਆ ਗਿਆ ਵਾ, ਕਿੰਨੇ ਕੁ ਲੋਕ ਇੱਥੇ ਹੁਣ ਤੱਕ ਜਿਹੜੇ ਆ ਤੁਸੀਂ ਦੇਖ ਰਹੇ ਹੋ?
ਮੈਂ ਤੇ ਥੋੜੀ ਦੇਰ ਪਹਿਲਾਂ ਆਇਆ। ਮੈਂ ਕੈਂਪ ਇਹਨਾਂ ਨੇ ਕੋਈ ਗਿਆਰਾਂ ਕੁ ਵਜੇ ਸ਼ੁਰੂ ਕੀਤਾ। ਹੁਣ ਤੱਕ ਕਾਫੀ ਜਿਹੜੀ ਸੰਗਤ ਹੈ, ਇਲਾਕਾ ਨਿਵਾਸੀ ਹੈ, ਅੱਖਾਂ ਦਾ ਚੈੱਕਅਪ ਕਰਾਉਣ ਆਏ ਆ ਔਰ ਤੁਸੀਂ ਦੇਖਿਆ ਹੋਣਾ ਨਾਲ ਚੈੱਕਅਪ ਕੀਤਾ ਜਾ ਰਿਹਾ, ਪ੍ਰੋਪਰ ਮੈਡੀਸਨ ਦਿੱਤੀ ਜਾ ਰਹੀ ਹੈ ਔਰ ਜਿਸ ਨੂੰ ਅਹ ਮਤਲਬ ਕਿ ਐਨਕ ਦੀ ਲੋੜ ਹੈ, ਉਹਨੂੰ ਐਨਕ ਵੀ ਪ੍ਰੋਵਾਈਡ ਕੀਤੀ। ਇਹ ਬੜਾ ਵੱਡਾ ਕਦਮ ਹੈ, ਬਹੁਤ ਵੱਡਾ। ਇਹ ਸਾਡੀ ਸਾਰੀ ਸੁਸਾਇਟੀ ਨੂੰ ਚਾਹੀਦਾ, ਸਾਡੇ ਜਿਸ ਇਲਾਕੇ ਦੇ ਵਿੱਚ ਵੀ ਸਿਆਣੇ ਬੰਦੇ ਆ, ਨੌਜਵਾਨ ਪੀੜ੍ਹੀ ਨੂੰ ਅੱਗੇ ਆਣ ਕੇ ਸਿਆਣੇ ਬੰਦਿਆਂ ਦਾ ਨਾਲ ਦਾ ਤਜਰਬਾ ਲੈ ਕੇ ਇਹਨੂੰ ਵੱਧ ਤੋਂ ਵੱਧ ਜਾਣੀ ਕਿ ਸੇਵਾ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਜਿਹੜੇ ਸਾਡੇ ਐਨਜੀਓ ਨਵ ਨਿਰਮਾਣ ਸੋਸਾਇਟੀ, ਅਰੁਣ ਮਹਾਜਨ ਜੀ, ਕੇਸ਼ਵ ਮਹਾਜਨ ਜੀ, ਮੀਰਾ ਸ਼ਰਮਾ ਜੀ, ਅਕਸ਼ੇ ਮਜੀਠਾ ਰੋਡ ਜੀ, ਕਮਲ ਕਿਸ਼ੋਰ ਪਹਿਲਵਾਨ ਜੀ ਹੈ, ਰਾਜੇਸ਼ ਗਾਂਧੀ ਜੀ ਹੈ, ਬੱਬੂ ਮਹਾਜਨ ਜੀ ਹੈ, ਗੁਰਦਿਆਲ ਸਿੰਘ ਜੀ ਮਜੀਠਾ ਰੋਡ, ਇਹਨਾਂ ਸਾਰਿਆਂ ਨੂੰ ਸਾਡੇ ਵੱਲੋਂ, ਮਾਨਯੋਗ ਸਾਡੇ ਕਮਿਸ਼ਨਰ ਆਫ ਪੁਲਿਸ ਵੱਲੋਂ, ਡੀਸੀਪੀ ਸਾਹਿਬ ਵੱਲੋਂ ਔਰ ਮੇਰੇ ਤੇ ਮੇਰੀ ਟੀਮ ਵੱਲੋਂ, ਸਾਡੀ ਸਾਰੀ ਟ੍ਰੈਫਿਕ ਪੁਲਿਸ ਵੱਲੋਂ ਬਹੁਤ ਬਹੁਤ ਵਧਾਈ। ਇਹ ਉਪਰਾਲਾ ਇਸੇ ਤਰ੍ਹਾਂ ਹੀ ਕਰਦੇ ਰਹਿਣ ਤੇ ਸਮਾਜ ਦੇ ਵਿੱਚ ਜਿਹੜੀਆਂ ਨਸ਼ੇ ਦੀਆਂ ਜਿਹੜੀਆਂ ਇਹ ਲਹਿਰ ਚੱਲਦੀ ਪਈ, ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਵੀ ਸ਼ੁਰੂ ਕੀਤੀ ਗਈ ਹੈ, ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਦੇ ਵੱਲੋਂ, ਹੋਰ ਅਫਸਰ ਸਾਹਿਬਾਨ ਵੱਲੋਂ, ਨਸ਼ੇ ਨੂੰ ਅਸੀਂ ਜੜ੍ਹ ਤੋਂ ਪੁੱਟ ਸਕੀਏ।
ਸਰ, ਅੱਜ ਪਹੁੰਚੀ ਹੋ, ਕਿਹੜੀ ਸੁਸਾਇਟੀ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ?
ਅਹ ਪਹਿਲਾਂ ਤਾਂ ਮੈਂ ਇਹ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਮਾਨਯੋਗ ਅਹ, ਕਮਿਸ਼ਨਰ ਸਾਹਿਬ ਦਾ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਏਡੀਸੀਪੀ ਸਾਹਿਬ ਮੈਡਮ ਅਮਨਦੀਪ ਜੀ ਕੌਰ, ਉਹਨਾਂ ਨੇ ਵੀ ਆਉਣਾ ਸੀ, ਫਿਰ ਕੁਝ ਨਿੱਜੀ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਮੈਂ ਮਾਫੀ ਚਾਹੁੰਦਾ। ਔਰ ਇਹ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕਰ ਰਹੇ ਨੇ ਸ਼੍ਰੀ ਅਰੁਣ ਮਹਾਜਨ ਜੀ ਔਰ ਉਹਨਾਂ ਦੀ ਸਾਰੀ ਟੀਮ। ਇਹ ਖੂਨਦਾਨ ਮਹਾਨ ਦਾਨ, ਇਹਦੇ ਵਰਗਾ ਜ਼ਿੰਦਗੀ 'ਚ ਕੋਈ ਦਾਨ ਨਹੀਂ ਹੈਗਾ, ਨਾ ਹੀ ਕੋਈ ਚੀਜ਼ ਬਣ ਸਕਦੀ ਹੈ। ਇਹਦਾ ਤਾਂ ਇਹਨਾਂ ਨੇ ਉਪਰਾਲਾ ਕਰ ਰਹੇ ਨੇ, ਮੈਂ ਇਹਨਾਂ ਨੂੰ ਸਲੂਟ ਕਰਦਾ ਵਾਂ ਔਰ ਮੈਂ ਕਹੂੰਗਾ ਕਿ ਤਕੜੇ ਹੋ ਕੇ ਡਟੇ ਰਹਿਣ, ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤਾਂ ਜੋ ਇਹ ਸੇਵਾ ਕਰਦੇ ਰਹਿਣ।
ਟ੍ਰੈਫਿਕ ਦੀ ਡਿਊਟੀ ਕਰਦੇ ਆ, ਅਕਸਰ ਹੀ ਲੋਕਾਂ ਨਾਲ ਤੁਸੀਂ ਰੋਡ ਤੇ ਵਿਚਰਦੇ ਹੋ। ਅੱਜ ਇੱਕ ਕੈਂਪ ਵਿੱਚ ਜਿਸ ਤਰ੍ਹਾਂ ਖੂਨਦਾਨ ਮਹਾਦਾਨ ਜਿਹੜਾ ਕੈਂਪ ਅੱਖਾਂ ਦਾ ਕੈਂਪ ਲਗਾਇਆ ਗਿਆ, ਅੱਜ ਕਿੱਦਾਂ ਦਾ ਲੱਗਾ?
ਸਰ ਮਨਜੀਤ ਸਰ ਜੀ, ਮੈਂ ਤਕਰੀਬਨ ਇਹਨਾਂ ਕੈਂਪਾਂ ਨਾਲ ਬਹੁਤ ਲੰਬੇ ਸਮੇਂ ਤੋਂ ਜੁੜਿਆ ਹਾਂ। ਮੈਂ ਤਰਨਤਾਰਨ ਬਤੌਰ ਹੈੱਡ ਕਾਂਸਟੇਬਲ ਹੁੰਦਿਆਂ ਸ੍ਰੀ ਗੁਰੂ ਅਰਜਨ ਦੇਵ ਚੈਰੀਟੇਬਲ ਬਲੱਡ ਡੋਨੇਸ਼ਨ ਕਮੇਟੀ ਬਣਾਈ ਸੀ, ਜਿਹਦੇ ਵਿੱਚ ਮੈਂ ਅੱਜ ਤੱਕ ਤਕਰੀਬਨ ਬਿਆਸੀ ਵਾਰ ਖੂਨਦਾਨ ਕਰ ਚੁੱਕਾ ਔਰ ਮੈਨੂੰ ਸ਼ੁਰੂ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਇਹੋ ਜਿਹੀਆਂ ਸੰਸਥਾਵਾਂ ਮਿਲਦੀਆਂ ਨੇ ਜਾਂ ਇਹਨਾਂ ਨੇ ਸਾਨੂੰ ਪਿਆਰ ਕਰਦੇ ਨੇ, ਤਾਂ ਮੈਂ ਉੱਥੇ ਜ਼ਰੂਰ ਜਾਂਦਾ, ਭੱਜ ਕੇ ਜਾਂਦਾ, ਕਿਉਂਕਿ ਹੋ ਸਕਦਾ ਸਾਡੇ ਗੱਲ ਕਰਨ ਨਾਲ ਕੋਈ ਹੋਰ ਵੀ ਇਸ ਲਾਈਨ ਨਾਲ ਜੁੜੇ। ਔਰ ਬਹੁਤ ਵੱਡਾ ਉਪਰਾਲਾ ਵਾ ਇਹ ਇਹਨਾਂ ਦਾ, ਆਪਣੇ ਘਰ ਦਾ ਟਾਈਮ ਛੱਡ ਕੇ ਕਿਸੇ ਦਾ ਵਾਸਤੇ ਸੇਵਾ ਕਰਨਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਤਾਂ ਮੈਂ ਇਹ ਕਹੂੰਗਾ ਕਿ ਖੂਨਦਾਨ ਕਰਨਾ ਜਾਂ ਖੂਨਦਾਨ ਕਰਵਾਉਣਾ ਜਾਂ ਉਸ ਚੀਜ਼ ਨੂੰ ਚਲਾਉਣਾ, ਇਹ ਇੱਕ ਬਹੁਤ ਵੱਡੀ ਗੱਲ ਹੈ। ਮੈਂ ਮਹਾਜਨ ਸਾਹਿਬ ਨੂੰ ਅਹ ਵਧਾਈ ਵੀ ਦਿੰਦਾ ਵਾਂ ਕਿ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਚੁਣਿਆ ਵਾ, ਉਹ ਕਰਦੇ ਰਹਿਣ, ਅਸੀਂ ਨਾਲ ਆ ਉਹਨਾਂ ਦੇ।